ਸਤਿ ਸ੍ਰੀ ਅਕਾਲ ਜੀ, ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਸਾਖੀ ਲੈ ਕੇ। ਅੱਜ ਦੀ ਸਾਖੀ ਹੈ ਗੁਰੂ ਅਰਜਨ ਦੇਵ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ। ਜਹਾਂਗੀਰ ਨੇ ਆਪਣੇ ਪੁੱਤਰ ਖੁਸਰੋ ਨਾਲ ਕਿਸੇ ਗੱਲੋਂ ਗੁੱਸੇ ਹੋ ਕੇ ਸਾਰੇ ਦੇਸ਼ ਵਿੱਚ ਹੁਕਮ ਕਰ ਦਿੱਤਾ ਕਿ ਖੁਸਰੋ ਨਾਲ ਕੋਈ ਵੀ ਮੇਲ ਮਿਲਾਪ ਨਾ ਰੱਖੇ ਤੇ ਨਾ ਹੀ ਉਸ ਦੀ ਕੋਈ ਕਿਸੇ ਵੀ ਪ੍ਰਕਾਰ ਦੀ ਸਹਾਇਤਾ ਕਰੇ। ਇਸ ਕਰਕੇ ਖੁਸਰੋ ਦਿੱਲੀ ਤੋਂ ਭੱਜ ਕੇ ਕਾਬਲ ਨੂੰ ਜਾਂਦਾ ਹੋਇਆ ਗੋਇੰਦਵਾਲ ਤੋਂ ਲੰਘ ਕੇ ਤਰਨ ਤਾਰਨ ਪੁੱਜਿਆ ਤਾਂ ਉਸ ਨੂੰ ਪਤਾ ਲੱਗਾ ਕਿ ਇੱਥੇ ਸਿੱਖ ਧਰਮ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਠਹਿਰੇ ਹੋਏ ਹਨ। ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਖੁਸਰੋ ਨੇ ਉੱਥੇ ਰੁਕ ਕੇ ਆਪਣੀ ਸਾਰੀ ਗੱਲਬਾਤ ਦੱਸੀ ਅਤੇ ਆਪਣੇ ਬਚਾਓ ਵਾਸਤੇ ਆਸੀਸ ਮੰਗੀ। ਉਸ ਉਪਰੰਤ ਇੱਕ ਰਾਤ ਇੱਥੇ ਬਤੀਤ ਕਰਕੇ ਖੁਸਰੋ ਲਾਹੌਰ ਨੂੰ ਚਲਾ ਗਿਆ। ਇਸ ਗੱਲ ਦਾ ਜਦੋਂ ਜਹਾਂਗੀਰ ਨੂੰ ਪਤਾ ਲੱਗਾ ਕਿ ਗੁਰੂ ਅਰਜਨ ਦੇਵ ਜੀ ਨੇ ਮੇਰੇ ਬਾਗੀ ਪੁੱਤਰ ਨੂੰ ਅਸੀਰਵਾਦ ਦਿੱਤਾ ਹੈ, ਤਾਂ ਉਸ ਨੇ ਇਸ ਹੁਕਮ ਅਦੂਲੀ ਦਾ ਉੱਤਰ ਲੈਣ ਵਾਸਤੇ ਗੁਰੂ ਜੀ ਨੂੰ ਲਾਹੌਰ ਆਉਣ ਲਈ ਸੱਦ ਭੇਜਿਆ। ਜਹਾਂਗੀਰ ਬਾਦਸ਼ਾਹ ਦਾ ਪਰਵਾਨਾ ਪੜ੍ਹ ਕੇ ਗੁਰੂ ਅਰਜਨ ਦੇਵ ਜੀ ਨੇ ਆਪਣਾ ਅੰਤ ਸਮਾਂ ਆਇਆ ਸਮਝ ਕੇ ਆਪਣੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਗੱਦੀ ਦੇ ਦਿੱਤੀ ਅਤੇ ਭਾਈ ਬੁੱਢਾ ਜੀ, ਭਾਈ ਗੁਰਦਾਸ ਜੀ ਆਦਿ ਸਿਆਣੇ ਸਿੱਖਾਂ ਨੂੰ ਘਰ-ਬਾਰ ਦਾ ਕੰਮ ਸੌਂਪ ਦਿੱਤਾ। ਇਸ ਤਰ੍ਹਾਂ ਸਾਰੀ ਸਾਂਭ ਸੰਭਾਲ ਕਰਕੇ ਅਤੇ ਸੰਗਤ ਨੂੰ ਧੀਰਜ ਦੇ ਕੇ ਗੁਰੂ ਜੀ ਆਪਣੇ ਨਾਲ ਪੰਜ ਸਿੱਖ ਭਾਈ ਜੇਠਾ ਜੀ, ਭਾਈ ਬਿਧੀ ਚੰਦ ਜੀ ਤੇ ਭਾਈ ਲੰਗਾਹ ਜੀ, ਭਾਈ ਪੁਰਾਣਾ ਜੀ ਅਤੇ ਭਾਈ ਭੈੜਾ ਜੀ ਨੂੰ ਨਾਲ ਲੈ ਕੇ ਲਾਹੌਰ ਪਹੁੰਚ ਗਏ ਅਤੇ ਇੱਕ ਸਿੱਖ ਜਿਸ ਦਾ ਨਾਮ ਸੱਤੂ ਸੀ, ਉਸ ਦੇ ਘਰ ਜਾ ਠਹਿਰੇ। ਦੂਸਰੇ ਦਿਨ ਜਦੋਂ ਆਪਣੇ ਪੰਜ ਸਿੱਖਾਂ ਨਾਲ ਗੁਰੂ ਜੀ ਜਹਾਂਗੀਰ ਦੇ ਦਰਬਾਰ ਗਏ ਤਾਂ ਉਸਨੇ ਕਿਹਾ, ਤੁਸੀਂ ਮੇਰੇ ਬਾਗੀ ਪੁੱਤਰ ਨੂੰ ਆਪਣੇ ਕੋਲ ਰੱਖ ਕੇ ਰਸਦ ਅਤੇ ਅਸੀਰਵਾਦ ਦਿੱਤਾ ਹੈ। ਇਸ ਦੇ ਜਵਾਬ ਵਿੱਚ ਗੁਰੂ ਜੀ ਨੇ ਦੱਸਿਆ ਕਿ ਖੁਸਰੋ ਤੇ ਉਸ ਦੇ ਸਾਥੀਆਂ ਨੇ ਗੁਰੂ ਦੇ ਲੰਗਰ ਗੋਇੰਦਵਾਲ ਸਾਹਿਬ ਵਿੱਚ ਭੋਜਨ ਜ਼ਰੂਰ ਛਕਿਆ ਸੀ, ਪਰ ਓਨੀ ਦਿਨੀਂ ਅਸੀਂ ਤਾਂ ਤਰਨ ਤਾਰਨ ਵਿੱਚ ਸਾਂ। ਕੁਝ ਭੋਜਨ ਪ੍ਰਾਪਤ ਕਰਨ ਲਈ ਗੁਰੂ ਨਾਨਕ ਦੇ ਦਰ ਉੱਤੇ ਕੋਈ ਵੀ ਆ ਸਕਦਾ ਹੈ। ਫਕੀਰਾਂ ਦਾ ਦਰ ਹੋਣ ਦੇ ਕਾਰਨ ਉੱਥੇ ਰਾਜਾ ਅਤੇ ਰੰਕ ਦਾ ਭੇਦ ਨਹੀਂ ਕੀਤਾ ਜਾਂਦਾ। ਜਹਾਂਗੀਰ ਨੇ ਦੂਸਰਾ ਸਵਾਲ ਇਹ ਕੀਤਾ ਕਿ ਤੁਹਾਨੂੰ ਸ੍ਰੀ ਆਦਿ ਗ੍ਰੰਥ ਸਾਹਿਬ ਵਿੱਚ ਮੁਹੰਮਦ ਸਾਹਿਬ ਤੇ ਇਸਲਾਮ ਦੀ ਤਾਰੀਫ਼ ਲਿਖਣੀ ਹੋਵੇਗੀ। ਗੁਰੂ ਜੀ ਨੇ ਕਿਹਾ ਕਿ ਇਸ ਗ੍ਰੰਥ ਵਿੱਚ ਕੇਵਲ ਨਿਰੰਕਾਰ ਈਸ਼ਵਰ ਦੀ ਹੀ ਵਡਿਆਈ ਕੀਤੀ ਗਈ ਹੈ ਅਤੇ ਜਿਹੜੀ ਤੁਸੀਂ ਮੁਹੰਮਦ ਸਾਹਿਬ ਦੀ ਉਸਤਤੀ ਲਿਖਣ ਬਾਰੇ ਆਖੀ ਹੈ, ਇਹ ਸਾਡੇ ਵੱਸ ਦੀ ਗੱਲ ਨਹੀਂ, ਕਿਉਂਕਿ ਸਾਨੂੰ ਕਰਤਾਰ ਵੱਲੋਂ ਜੋ ਪ੍ਰੇਰਨਾ ਮਿਲਦੀ ਹੈ, ਅਸੀਂ ਸਿਰਫ ਉਹੀ ਲਿਖ ਸਕਦੇ ਹਾਂ। ਜਹਾਂਗੀਰ ਨੇ ਜਦੋਂ ਇਹ ਜਵਾਬ ਸੁਣਿਆ ਤਾਂ ਉਹ ਸ਼ਾਂਤ ਹੋ ਗਿਆ, ਪਰ ਸ਼ੇਖ ਅਹਿਮਦ ਸਰਹਿੰਦੀ ਤੇ ਸ਼ੇਖ ਫਰੀਦ ਬੁਖਾਰੀ, ਜੋ ਕਿ ਪਹਿਲਾਂ ਤੋਂ ਹੀ ਅੱਗ ਬਗੂਲਾ ਹੋਏ ਬੈਠੇ ਸਨ, ਉਹਨਾਂ ਨੇ ਕਿਹਾ ਕਿ ਇਹ ਤਾਂ ਬਾਦਸ਼ਾਹ ਦੀ ਤੋਹੀਨ ਹੈ। ਗੁਰੂ ਜੀ ਦੀਆਂ ਗੱਲਾਂ ਵਿੱਚੋਂ ਬਗਾਵਤ ਦੀ ਬਦਬੂ ਆ ਰਹੀ ਹੈ, ਇਸ ਲਈ ਇਹਨਾਂ ਨੂੰ ਮਾਫ਼ ਨਹੀਂ ਕੀਤਾ ਜਾ ਸਕਦਾ। ਇਸ ਪ੍ਰਕਾਰ ਚਾਪਲੂਸਾਂ ਦੇ ਚੁੰਗਲ ਵਿੱਚ ਫਸ ਕੇ ਬਾਦਸ਼ਾਹ ਗੁਰੂ ਜੀ ਉੱਤੇ ਦਬਾਅ ਪਾਉਣ ਲੱਗਾ ਕਿ ਉਹਨਾਂ ਨੂੰ ਸ੍ਰੀ ਆਦਿ ਗ੍ਰੰਥ ਸਾਹਿਬ ਜੀ ਵਿੱਚ ਹਜ਼ਰਤ ਮੁਹੰਮਦ ਸਾਹਿਬ ਤੇ ਇਸਲਾਮ ਦੀ ਤਾਰੀਫ਼ ਵਿੱਚ ਜ਼ਰੂਰ ਕੁਝ ਨਾ ਕੁਝ ਲਿਖਣਾ ਚਾਹੀਦਾ ਹੈ।
ਪਰ ਗੁਰੂ ਜੀ ਨੇ ਇਹ ਸਭ ਲਿਖਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਬਸ ਫੇਰ ਕੀ ਸੀ, ਦੁਸ਼ਟਾਂ ਨੂੰ ਮੌਕਾ ਮਿਲ ਗਿਆ। ਉਹਨਾਂ ਨੇ ਬਾਦਸ਼ਾਹ ਨੂੰ ਮਜਬੂਰ ਕੀਤਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਬਾਗੀ ਹਨ, ਜਿਨ੍ਹਾਂ ਨੇ ਬਾਦਸ਼ਾਹ ਦੀ ਛੋਟੀ ਜਿਹੀ ਗੱਲ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਹੈ, ਇਸ ਲਈ ਇਹਨਾਂ ਨੂੰ ਮੌਤ ਦਾ ਦੰਡ ਦਿੱਤਾ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਜਹਾਂਗੀਰ ਬਾਦਸ਼ਾਹ ਨੇ ਗੁਰੂ ਜੀ ਉੱਤੇ ਦੋ ਲੱਖ ਰੁਪਏ ਦੰਡ ਦਾ ਆਦੇਸ਼ ਦੇ ਦਿੱਤਾ ਅਤੇ ਉੱਥੋਂ ਪ੍ਰਸਥਾਨ ਕਰਕੇ ਸਿੱਧਾ ਖੇਤਰ ਵੱਲ ਆ ਗਿਆ। ਬਾਦਸ਼ਾਹ ਦੇ ਚਲੇ ਜਾਣ ਤੋਂ ਬਾਅਦ ਦੁਸ਼ਟਾਂ ਨੇ ਲਾਹੌਰ ਦੇ ਗਵਰਨਰ ਮੁਰਤਜ਼ਾ ਖਾਨ ਤੋਂ ਮੰਗ ਕੀਤੀ ਕਿ ਉਹ ਗੁਰੂ ਅਰਜਨ ਦੇਵ ਜੀ ਤੋਂ ਦੰਡ ਦੀ ਰਾਸ਼ੀ ਵਸੂਲ ਕਰੇ। ਗੁਰੂ ਜੀ ਨੇ ਦੰਡ ਦਾ ਭੁਗਤਾਨ ਕਰਨ ਤੋਂ ਸਪਸ਼ਟ ਮਨ੍ਹਾ ਕਰ ਦਿੱਤਾ, ਕਿਉਂਕਿ ਜਦੋਂ ਕੋਈ ਦੋਸ਼ ਹੀ ਨਹੀਂ ਤਾਂ ਦੰਡ ਕਿਉਂ ਭਰਿਆ ਜਾਵੇ। ਲਾਹੌਰ ਦੀ ਸੰਗਤ ਵਿੱਚੋਂ ਕੁਝ ਧਨੀ ਸਿੱਖਾਂ ਨੇ ਦੰਡ ਦੀ ਰਾਸ਼ੀ ਅਦਾ ਕਰਨੀ ਚਾਹੀ, ਪਰ ਗੁਰੂ ਜੀ ਨੇ ਸਿੱਖਾਂ ਨੂੰ ਮਨ੍ਹਾ ਕਰ ਦਿੱਤਾ ਅਤੇ ਕਿਹਾ ਕਿ ਸੰਗਤ ਦਾ ਪੈਸਾ ਨਿੱਜੀ ਕੰਮਾਂ ਉੱਤੇ ਵਰਤਣਾ ਦੋਸ਼ ਹੈ। ਲਾਹੌਰ ਦੇ ਗਵਰਨਰ ਮੁਰਤਜ਼ਾ ਖਾਨ ਨੂੰ ਚੰਦੂ ਨੇ ਕਿਹਾ ਕਿ ਗੁਰੂ ਅਰਜਨ ਦੇਵ ਜੀ ਨੂੰ ਮੇਰੇ ਹਵਾਲੇ ਕਰ ਦਿਓ, ਮੈਂ ਉਸ ਤੋਂ ਆਪਣਾ ਪੁਰਾਣਾ ਹਿਸਾਬ ਚੁਕਤਾ ਕਰਨਾ ਹੈ, ਕਿਉਂਕਿ ਉਸ ਨੇ ਕੁਝ ਲੋਕਾਂ ਦੇ ਕਹਿਣੇ ਵਿੱਚ ਆ ਕੇ ਮੇਰੀ ਕੁੜੀ ਦਾ ਰਿਸ਼ਤਾ ਆਪਣੇ ਸਾਹਿਬਜ਼ਾਦੇ ਲਈ ਲੈਣ ਤੋਂ ਮਨ੍ਹਾ ਕੀਤਾ ਸੀ। ਹੁਣ ਮੈਂ ਦਬਾਅ ਪਾ ਕੇ ਰਿਸ਼ਤੇ ਨੂੰ ਦੁਬਾਰਾ ਸਵੀਕਾਰ ਕਰਨ ਉੱਤੇ ਮਜਬੂਰ ਕਰਾਂਗਾ ਅਤੇ ਦੰਡ ਦੀ ਰਾਸ਼ੀ ਇਹ ਜਾਣ ਕੇ ਜਮ੍ਹਾਂ ਕਰਵਾ ਦੇਵਾਂਗਾ ਕਿ ਮੈਂ ਕੁੜੀ ਨੂੰ ਦਹੇਜ ਦੇ ਦਿੱਤਾ। ਮੁਰਤਜ਼ਾ ਖਾਨ ਇਸ ਪ੍ਰਸਤਾਵ ਉੱਤੇ ਤੁਰੰਤ ਸਹਿਮਤ ਹੋ ਗਿਆ ਤੇ ਉਸ ਨੇ ਗੁਰੂ ਜੀ ਨੂੰ ਚੰਦੂ ਲਾਲ ਦੇ ਹਵਾਲੇ ਕਰ ਦਿੱਤਾ। ਚੰਦੂ ਲਾਲ ਗੁਰੂ ਜੀ ਨੂੰ ਆਪਣੀ ਹਵੇਲੀ ਵਿੱਚ ਲੈ ਆਇਆ। ਉਹ ਤਰ੍ਹਾਂ ਤਰ੍ਹਾਂ ਦੀਆਂ ਜੁਗਤਾਂ ਨਾਲ ਗੁਰੂ ਜੀ ਨੂੰ ਮਨਾਉਣ ਲੱਗਾ ਤਾਂ ਕਿ ਰਿਸ਼ਤੇਦਾਰੀ ਕਾਇਮ ਕੀਤੀ ਜਾ ਸਕੇ। ਇਸ ਗੱਲ ਉੱਤੇ ਉਹ ਆਪਣੀ ਗੱਲ ਕਰਦਾ ਹੋਇਆ ਬੋਲਿਆ ਕਿ ਇਸ ਸਭ ਵਿੱਚ ਸਾਡੇ ਦੋਨਾਂ ਦਾ ਭਲਾ ਹੈ। ਤੁਹਾਨੂੰ ਪ੍ਰਸ਼ਾਸਨ ਦੇ ਕ੍ਰੋਧ ਤੋਂ ਮੁਕਤੀ ਮਿਲ ਜਾਵੇਗੀ ਅਤੇ ਮੇਰਾ ਬਰਾਦਰੀ ਵਿੱਚ ਸੁਆਭਿਮਾਨ ਰਹਿ ਜਾਵੇਗਾ ਤੇ ਪ੍ਰਸ਼ਾਸਨ ਵੱਲੋਂ ਵੀ ਤੁਹਾਨੂੰ ਪ੍ਰਸ਼ੰਸਾ ਪ੍ਰਾਪਤ ਹੋਵੇਗੀ। ਪਰ ਗੁਰੂ ਜੀ ਨੇ ਉਸ ਦੀ ਇੱਕ ਨਾ ਮੰਨੀ, ਆਪਣੇ ਦ੍ਰਿੜ ਨਿਸ਼ਚੇ ਉੱਤੇ ਅਟਲ ਰਹੇ। ਉਸ ਦੇ ਘਰ ਦਾ ਅੰਨ ਪਾਣੀ ਵੀ ਸਵੀਕਾਰ ਨਹੀਂ ਕੀਤਾ। ਕੇਵਲ ਇੱਕ ਹੀ ਜਵਾਬ ਦਿੱਤਾ ਕਿ ਸਾਨੂੰ ਸੰਗਤ ਦਾ ਆਦੇਸ਼ ਹੈ ਕਿ ਉਸ ਦੀ ਪੁੱਤਰੀ ਦਾ ਰਿਸ਼ਤਾ ਸਵੀਕਾਰ ਨਹੀਂ ਕਰਨਾ, ਕਿਉਂਕਿ ਉਸ ਨੇ ਗੁਰੂ ਨਾਨਕ ਦੇਵ ਜੀ ਦੇ ਦਰ ਘਰ ਨੂੰ ਮੋਰੀ ਕਿਹਾ ਹੈ ਅਤੇ ਖੁਦ ਨੂੰ ਚੁਬਾਰਾ ਕਿਹਾ ਹੈ। ਫਿਰ ਗੁਰੂ ਜੀ ਨੂੰ ਮਨਾਉਣ ਲਈ ਚੰਦੂ ਨੇ ਬਹੁਤ ਸਾਰੇ ਉਲਟੇ ਸਿੱਧੇ ਹੱਥਕੰਡੇ ਅਪਣਾਏ। ਅਖੀਰ ਵਿੱਚ ਉਹ ਤਰ੍ਹਾਂ ਤਰ੍ਹਾਂ ਦੀਆਂ ਧਮਕੀਆਂ ਦੇਣ ਲੱਗਾ, ਪਰ ਗੱਲ ਫਿਰ ਵੀ ਬਣਦੀ ਨਾ ਵਿਖਾਈ ਦਿੱਤੀ ਤਾਂ ਚੰਦੂ ਲਾਲ ਨੇ ਤੰਗ ਆ ਕੇ ਗਰਮੀ ਦੇ ਦਿਨਾਂ ਵਿੱਚ ਗੁਰੂ ਜੀ ਨੂੰ ਭੁੱਖੇ ਪਿਆਸੇ ਹੀ ਆਪਣੀ ਹਵੇਲੀ ਦੇ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਉਸ ਤੋਂ ਬਾਅਦ ਰਾਤ ਨੂੰ ਇਕਾਂਤ ਵੇਲੇ ਚੰਦੂ ਦੀ ਨੂੰਹ, ਜੋ ਗੁਰੂ ਘਰ ਵਿੱਚ ਬੇਹੱਦ ਸਰਧਾ ਭਾਵਨਾ ਰੱਖਦੀ ਸੀ, ਗੁਰੂ ਜੀ ਲਈ ਸਰਬਤ ਲੈ ਕੇ ਹਾਜ਼ਰ ਹੋਈ ਅਤੇ ਪ੍ਰਾਰਥਨਾ ਕਰਨ ਲੱਗੀ ਕਿ ਗੁਰੂ ਜੀ, ਪਾਣੀ ਕਬੂਲ ਕਰੋ ਅਤੇ ਮੇਰੇ ਸਸੁਰ ਨੂੰ ਮਾਫ਼ੀ ਦਿਓ, ਕਿਉਂਕਿ ਉਹ ਨਹੀਂ ਜਾਣਦਾ ਕਿ ਉਹ ਕੀ ਕਰ ਰਿਹਾ ਹੈ। ਗੁਰੂ ਜੀ ਨੇ ਉਸ ਨੂੰ ਕਿਹਾ, ਪੁੱਤਰੀ, ਮੈਂ ਮਜਬੂਰ ਹਾਂ। ਸੰਗਤ ਦੇ ਆਦੇਸ਼ ਦੇ ਕਾਰਨ ਮੈਂ ਇਹ ਪਾਣੀ ਕਬੂਲ ਨਹੀਂ ਕਰ ਸਕਦਾ। ਉਸ ਤੋਂ ਅਗਲੇ ਦਿਨ ਸਵੇਰ ਦੇ ਸਮੇਂ ਜਦੋਂ ਸਰਕਾਰੀ ਕੋਤਵਾਲ ਚੰਦੂ ਦੇ ਕੋਲ ਹਾਲ ਜਾਣਨ ਲਈ ਆਇਆ ਤਾਂ ਚੰਦੂ ਨੇ ਇਹ ਕਹਿ ਕੇ ਕਿ ਗੁਰੂ ਜੀ ਨੇ ਮੇਰੀ ਸ਼ਰਤ ਨਹੀਂ ਮੰਨੀ, ਉਸ ਕੋਤਵਾਲ ਦੇ ਹਵਾਲੇ ਕਰ ਦਿੱਤਾ। ਬਸ ਫੇਰ ਕੀ ਸੀ, ਸਰਕਾਰੀ ਦੁਸ਼ਟਾਂ ਨੂੰ ਨਿਰਧਾਰਤ ਸ਼ੜਯੰਤਰ ਦੇ ਅਨੁਸਾਰ ਕਾਰਜ ਕਰਨ ਦਾ ਮੌਕਾ ਮਿਲ ਗਿਆ ਤੇ ਗੁਰੂ ਜੀ ਨੂੰ ਆਪਣੀ ਹਿਰਾਸਤ ਵਿੱਚ ਲੈ ਕੇ ਲਾਹੌਰ ਦੇ ਸ਼ਾਹੀ ਕਿਲ੍ਹੇ ਵਿੱਚ ਆ ਗਏ ਅਤੇ ਗੁਰੂ ਜੀ ਦੇ ਨਾਮ ਫਤਵਾ ਜਾਰੀ ਕਰਵਾ ਦਿੱਤਾ। ਫਤਵੇ ਵਿੱਚ ਕਿਹਾ ਗਿਆ ਕਿ ਗੁਰੂ ਅਰਜਨ ਦੇਵ ਜੀ ਦੰਡ ਦੀ ਰਾਸ਼ੀ ਅਦਾ ਨਹੀਂ ਕਰ ਸਕੇ, ਅੰਤ ਉਹ ਇਸਲਾਮ ਕਬੂਲ ਕਰ ਲੈਣ, ਨਹੀਂ ਤਾਂ ਮੌਤ ਲਈ ਤਿਆਰ ਹੋ ਜਾਣ। ਗੁਰੂ ਜੀ ਨੇ ਇਸਲਾਮ ਕਬੂਲ ਕਰਨ ਤੋਂ ਮਨ੍ਹਾ ਕਰ ਦਿੱਤਾ। ਗੁਰੂ ਜੀ ਦੇ ਇਸ ਉੱਤਰ ਉੱਤੇ ਕਾਜ਼ੀ ਨੇ ਕਾਨੂੰਨ ਦੇ ਅੰਤਰਗਤ ਮੌਤ ਦੰਡ ਦਾ ਫਤਵਾ ਦੇ ਦਿੱਤਾ ਅਤੇ ਕਿਹਾ ਕਿ ਗੁਰੂ ਜੀ ਨੂੰ ਗਊ ਦੇ ਚਮੜੇ ਵਿੱਚ ਮੜ੍ਹ ਕੇ ਖਤਮ ਕਰ ਦਿੱਤਾ ਜਾਵੇ। ਇਸ ਤੋਂ ਪਹਿਲਾਂ ਕਿ ਗਾਂ ਦਾ ਤਾਜ਼ਾ ਉਤਰਿਆ ਹੋਇਆ ਚਮੜਾ ਪ੍ਰਾਪਤ ਹੁੰਦਾ, ਲਾਹੌਰ ਦੇ ਗਵਰਨਰ ਮੁਰਤਜ਼ਾ ਖਾਨ ਨੇ ਚੰਦੂ ਨਾਲ ਮਿਲ ਕੇ ਆਪਣੇ ਰਚੇ ਸ਼ੜਯੰਤਰ ਦੇ ਨਾਲ ਗੁਰੂ ਜੀ ਨੂੰ ਯਾਤਨਾਵਾਂ ਦੇ ਕੇ ਇਸਲਾਮ ਕਬੂਲ ਕਰਾਉਣ ਦੀ ਯੋਜਨਾ ਬਣਾਈ। ਗੁਰੂ ਜੀ ਨੂੰ ਉਸ ਨੇ ਕੜਕਦੀ ਧੁੱਪ ਵਿੱਚ ਖੜ੍ਹਾ ਕਰ ਦਿੱਤਾ। ਗੁਰੂ ਜੀ ਪਹਿਲਾਂ ਹੀ ਰਾਤ ਭਰ ਦੇ ਭੁੱਖੇ ਪਿਆਸੇ ਸਨ, ਪਰ ਗੁਰੂ ਜੀ ਤਾਂ ਆਤਮ ਬਲ ਦੇ ਸਹਾਰੇ ਅਡੋਲ ਖੜ੍ਹੇ ਸਨ। ਉਸ ਤੋਂ ਅਗਲੇ ਦਿਨ ਫੇਰ ਗੁਰੂ ਜੀ ਨੇ ਜਦੋਂ ਚੰਦੂ ਦੀਆਂ ਗੱਲਾਂ ਮੰਨਣ ਤੋਂ ਨਾਂਹ ਕਰ ਦਿੱਤੀ ਤਾਂ ਚੰਦੂ ਨੇ ਪਾਣੀ ਦੀ ਇੱਕ ਦੇਗ ਗਰਮ ਕਰਾ ਕੇ ਉਸ ਵਿੱਚ ਗੁਰੂ ਜੀ ਨੂੰ ਬਿਠਾ ਦਿੱਤਾ। ਗੁਰੂ ਜੀ ਨੂੰ ਪਾਣੀ ਦੀ ਉਬਲਦੀ ਦੇਗ ਵਿੱਚ ਬੈਠਾ ਦੇਖ ਕੇ ਭਾਈ ਜੇਠਾ ਆਦਿ ਗੁਰੂ ਜੀ ਦੇ ਸਿੱਖਾਂ ਵਿੱਚ ਹਾਹਾਕਾਰ ਮੱਚ ਗਈ ਅਤੇ ਜਦੋਂ ਉਹ ਗੁਰੂ ਜੀ ਨੂੰ ਦੇਗ ਵਿੱਚੋਂ ਕੱਢਣ ਵਾਸਤੇ ਅੱਗੇ ਹੋਏ ਤਾਂ ਸਿਪਾਹੀਆਂ ਨੇ ਉਹਨਾਂ ਨੂੰ ਬਹੁਤ ਮਾਰਿਆ। ਸਿੱਖਾਂ ਉੱਤੇ ਸਖਤੀ ਹੁੰਦੀ ਦੇਖ ਕੇ ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਪਰਮੇਸ਼ਰ ਦਾ ਭਾਣਾ ਮੰਨ ਕੇ ਸ਼ਾਂਤ ਰਹੋ। ਉਸ ਤੋਂ ਅਗਲੇ ਦਿਨ ਫਿਰ ਜਦੋਂ ਗੁਰੂ ਜੀ ਨੇ ਚੰਦੂ ਦੀ ਕੋਈ ਗੱਲ ਨਾ ਮੰਨੀ ਤਾਂ ਉਸ ਨੇ ਇੱਕ ਲੋਹ ਗਰਮ ਕਰਵਾ ਕੇ ਗੁਰੂ ਜੀ ਨੂੰ ਉਸ ਉੱਪਰ ਬਿਠਾ ਦਿੱਤਾ ਅਤੇ ਗੁਰੂ ਜੀ ਦੇ ਸਰੀਰ ਉੱਤੇ ਸੜਦੀ ਬਲਦੀ ਹੋਈ ਤੱਤੀ ਰੇਤ ਦੇ ਕੜਸੇ ਪਵਾਏ, ਪਰ ਗੁਰੂ ਜੀ ਸ਼ਾਂਤੀ ਦੇ ਪੁੰਜ ਅਡੋਲ ਬੈਠੇ ਤੇਰਾ ਭਾਣਾ ਮਿੱਠਾ ਲਾਗੇ, ਨਾਮ ਪਦਾਰਥ ਨਾਨਕ ਮੰਗੇ ਪੜ੍ਹਦੇ ਰਹੇ। ਵੇਖਣ ਤੇ ਸੁਣਨ ਵਾਲੇ ਤਰਾਹ ਤਰਾਹ ਕਰਦੇ ਸਨ, ਪਰ ਵੱਸ ਕਿਸੇ ਦਾ ਕੋਈ ਨਹੀਂ ਸੀ ਚੱਲਦਾ। ਗੁਰੂ ਜੀ ਦਾ ਸਰੀਰ ਛਾਲਿਆਂ ਨਾਲ ਫੁੱਲ ਕੇ ਬਹੁਤ ਭਿਆਨਕ ਹੋ ਗਿਆ ਸੀ। ਇਹਨਾਂ ਅੱਤਿਆਚਾਰਾਂ ਦੀ ਸਾਰੇ ਸ਼ਹਿਰ ਵਿੱਚ ਦੂਰ ਦੂਰ ਤੱਕ ਚਰਚਾ ਹੋਣ ਲੱਗੀ। ਇਹ ਖ਼ਬਰ ਜਦੋਂ ਸਾਈਂ ਮੀਆਂ ਮੀਰ ਜੀ ਨੇ ਸੁਣੀ ਤਾਂ ਉਹ ਤਤਕਾਲ ਹੀ ਗੁਰੂ ਜੀ ਕੋਲ ਆਏ ਤੇ ਆਪ ਜੀ ਦੇ ਸਰੀਰ ਨੂੰ ਇੰਨੇ ਕਸ਼ਟ ਵਿੱਚ ਦੇਖ ਕੇ ਕਿਹਾ, ਮਹਾਰਾਜ ਜੀ, ਇਹ ਕੀ ਖੇਡ ਕਰ ਰਹੇ ਹੋ? ਗੁਰੂ ਜੀ ਨੇ ਕਿਹਾ, ਇਹ ਕਰਤਾਰ ਦੇ ਹੁਕਮ ਅੰਦਰ ਸਾਡੀ ਖੇਡ ਹੋ ਰਹੀ ਹੈ, ਕਿਸੇ ਦੇ ਕੁਝ ਵੱਸ ਨਹੀਂ ਹੈ। ਸਾਨੂੰ ਆਪਣੇ ਮਾਲਕ ਪ੍ਰਭੂ ਦਾ ਭਾਣਾ ਮਿੱਠਾ ਕਰਕੇ ਮੰਨਣਾ ਚਾਹੀਦਾ ਹੈ। ਗੁਰੂ ਜੀ ਦੀ ਇਹ ਸ਼ਾਂਤੀ ਤੇ ਅਡੋਲਤਾ ਦੇ ਬਚਨ ਸੁਣ ਕੇ ਮੀਆਂ ਮੀਰ ਜੀ ਅਚਰਜ ਰਹਿ ਗਏ। ਇੰਨੇ ਸਖਤ ਤਸੀਹੇ ਲੈ ਕੇ ਵੀ ਗੁਰੂ ਜੀ ਅਡੋਲ ਰਹੇ। ਫਿਰ ਚੰਦੂ ਨੇ ਆਪਣੇ ਆਦਮੀਆਂ ਨਾਲ ਸਲਾਹ ਕੀਤੀ ਕਿ ਇਹਨਾਂ ਦੇ ਧਰਮ ਨੂੰ ਨਸ਼ਟ ਕਰਨ ਵਾਸਤੇ ਸਵੇਰੇ ਮਰੀ ਹੋਈ ਗਾਂ ਦੇ ਕੱਚੇ ਚਮੜੇ ਵਿੱਚ ਇਹਨਾਂ ਨੂੰ ਮੜ੍ਹ ਦਿਓ। ਜਿਉਂ-ਜਿਉਂ ਚਮੜਾ ਸੁੱਕੇਗਾ, ਤਿਉਂ-ਤਿਉਂ ਇਹਨਾਂ ਦੇ ਸਰੀਰ ਨੂੰ ਕਸ਼ਟ ਹੋਵੇਗਾ।
ਅਤੇ ਇਹਨਾਂ ਦਾ ਹਿੰਦੂ ਧਰਮ ਵੀ ਨਸ਼ਟ ਹੋ ਜਾਵੇਗਾ। ਜਦੋਂ ਦਿਨ ਚੜ੍ਹਿਆ ਤਾਂ ਚੰਦੂ ਨੇ ਗੁਰੂ ਜੀ ਕੋਲ ਆਣ ਕੇ ਆਪਣੀ ਗੱਲ ਮਨਾਉਣ ਵਾਸਤੇ ਆਖਿਆ, ਪਰ ਜਦੋਂ ਫਿਰ ਵੀ ਗੁਰੂ ਜੀ ਨੇ ਉਸ ਦੀ ਕੋਈ ਗੱਲ ਨਾ ਮੰਨੀ ਤਾਂ ਉਸ ਨੇ ਕਿਹਾ ਕਿ ਅੱਜ ਤੁਹਾਨੂੰ ਮਰੀ ਹੋਈ ਗਾਂ ਦੇ ਕੱਚੇ ਚਮੜੇ ਵਿੱਚ ਮੜ੍ਹਿਆ ਜਾਵੇਗਾ, ਤੁਸੀਂ ਤਿਆਰ ਹੋ ਜਾਓ। ਇਹ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਪਹਿਲਾਂ ਅਸੀਂ ਰਾਵੀ ਨਦੀ ਵਿੱਚ ਇਸ਼ਨਾਨ ਕਰਨਾ ਚਾਹੁੰਦੇ ਹਾਂ, ਫਿਰ ਜੋ ਤੁਹਾਡੀ ਮਰਜ਼ੀ ਕਰ ਲੈਣਾ। ਗੁਰੂ ਜੀ ਦੀ ਇਹ ਗੱਲ ਸੁਣ ਕੇ ਚੰਦੂ ਬੜਾ ਖੁਸ਼ ਹੋਇਆ ਕਿ ਇਹਨਾਂ ਦਾ ਛਾਲਿਆਂ ਨਾਲ ਸਰੀਰ ਭਰਿਆ ਪਿਆ ਹੈ, ਜਦੋਂ ਨਦੀ ਦਾ ਠੰਡਾ ਪਾਣੀ ਛਾਲਿਆਂ ਤੇ ਲੱਗੇਗਾ ਤਾਂ ਇਹ ਹੋਰ ਵੀ ਤੜਫਣਗੇ, ਚੰਗਾ ਹੈ ਇਹਨਾਂ ਨੂੰ ਇਸ਼ਨਾਨ ਕਰਨ ਦੀ ਆਗਿਆ ਦੇ ਦਿੱਤੀ ਜਾਵੇ। ਇਹ ਵਿਚਾਰ ਕੇ ਚੰਦੂ ਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਜਾਓ, ਅੱਜ ਇਹਨਾਂ ਨੂੰ ਰਾਵੀ ਨਦੀ ਵਿੱਚ ਇਸ਼ਨਾਨ ਕਰਾ ਲਿਆਓ। ਗੁਰੂ ਜੀ ਆਪਣੇ ਪੰਜ ਸਾਥੀ ਸਿੱਖਾਂ ਨੂੰ ਨਾਲ ਲੈ ਕੇ ਸਿਪਾਹੀਆਂ ਨਾਲ ਰਾਵੀ ਨਦੀ ਉੱਤੇ ਪਹੁੰਚ ਗਏ। ਗੁਰੂ ਜੀ ਨੇ ਨਦੀ ਦੇ ਕਿਨਾਰੇ ਉੱਤੇ ਬੈਠ ਕੇ ਚਾਦਰ ਦੀ ਬੁੱਕਲ ਮਾਰ ਕੇ ਜਪਜੀ ਸਾਹਿਬ ਦਾ ਪਾਠ ਕੀਤਾ ਅਤੇ ਭਾਈ ਲੰਗਾਹ ਆਦਿ ਸਿੱਖਾਂ ਨੂੰ ਆਖਿਆ ਕਿ ਹੁਣ ਸਾਡੀ ਪਰਲੋਕ ਗਮਨ ਦੀ ਤਿਆਰੀ ਹੈ, ਤੁਸੀਂ ਹਰਗੋਬਿੰਦ ਸਾਹਿਬ ਜੀ ਨੂੰ ਧੀਰਜ ਦੇਣਾ ਅਤੇ ਕਹਿਣਾ ਕਿ ਸ਼ੋਕ ਨਹੀਂ ਕਰਨਾ, ਕਰਤਾਰ ਦਾ ਭਾਣਾ ਮੰਨਣਾ। ਉਸ ਤੋਂ ਬਾਅਦ ਗੁਰੂ ਜੀ ਰਾਵੀ ਨਦੀ ਵਿੱਚ ਪ੍ਰਵੇਸ਼ ਕਰ ਗਏ ਤੇ ਆਪਣਾ ਸਰੀਰ ਤਿਆਗ ਕੇ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ ਸੱਚਖੰਡ ਜਾ ਬਿਰਾਜੇ। ਗੁਰੂ ਜੀ ਦੇ ਜੋਤੀ ਜੋਤ ਸਮਾਉਣ ਦਾ ਸਾਰੇ ਸ਼ਹਿਰ ਵਿੱਚ ਬੜਾ ਸ਼ੋਕ ਮਨਾਇਆ ਗਿਆ। ਗੁਰੂ ਜੀ ਦੇ ਸਰੀਰ ਤਿਆਗਣ ਦੇ ਅਸਥਾਨ ਤੇ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਦੇ ਕਿਲ੍ਹੇ ਕੋਲ ਬਿਰਾਜਮਾਨ ਹੈ। ਭਾਈ ਜੇਠਾ ਤੇ ਹੋਰ ਪੰਜੇ ਸਿੱਖਾਂ ਨੇ ਗੁਰੂ ਸਾਹਿਬ ਜੀ ਦੀ ਸ਼ਹੀਦੀ ਦੀ ਖਬਰ ਜਿਸ ਵੇਲੇ ਅੰਮ੍ਰਿਤਸਰ ਸਾਹਿਬ ਆਣ ਕੇ ਮਾਤਾ ਜੀ ਤੇ ਸਿੱਖ ਸੰਗਤਾਂ ਨੂੰ ਦੱਸੀ ਤਾਂ ਸਭ ਨੂੰ ਬੜਾ ਦੁੱਖ ਹੋਇਆ। ਖਬਰ ਸੁਣ ਕੇ ਅਫਸੋਸ ਤੇ ਦੁੱਖ ਪ੍ਰਗਟ ਕਰਨ ਵਾਸਤੇ ਸਭ ਰਿਸ਼ਤੇਦਾਰ ਅੰਮ੍ਰਿਤਸਰ ਆ ਗਏ। ਬਾਬਾ ਬੁੱਢਾ ਜੀ ਨੇ ਸਭ ਨੂੰ ਧੀਰਜ ਰੱਖਣ ਲਈ ਆਖਿਆ ਕਿ ਗੁਰੂ ਜੀ ਦੀ ਬਾਣੀ ਦਾ ਸਿਮਰਨ ਕਰੋ। ਗੁਰੂ ਜੀ ਲੋਕ ਭਲਾਈ ਤੇ ਪਰਉਪਕਾਰ ਦੇ ਬੇਅੰਤ ਕੰਮ ਕਰਕੇ ਆਪਣੇ ਬੈਕੁੰਠ ਧਾਮ ਨੂੰ ਗਏ ਹਨ। ਉਹਨਾਂ ਦਾ ਸ਼ੋਕ ਕਰਨਾ ਉਚਿਤ ਨਹੀਂ ਹੈ। ਸ਼ੋਕ ਉਹਨਾਂ ਦਾ ਕਰਨਾ ਉਚਿਤ ਹੁੰਦਾ ਹੈ ਜਿਹੜੇ ਆਪਣੀ ਸਾਰੀ ਉਮਰ ਜਗਤ ਦੇ ਭੋਗਾਂ ਵਿੱਚ ਗੁਆਚ ਕੇ ਸਤਸੰਗ ਤੇ ਨਾਮ ਸਿਮਰਨ ਤੋਂ ਬਿਨਾਂ ਹੀ ਬਤੀਤ ਕਰ ਜਾਂਦੇ ਹਨ। ਇਸ ਤਰ੍ਹਾਂ ਭਾਈ ਬੁੱਢਾ ਜੀ ਨੇ ਸਭ ਨੂੰ ਸਮਝਾ ਬੁਝਾ ਕੇ ਧੀਰਜ ਦਿੱਤਾ। ਸੋ ਵਾਹਿਗੁਰੂ ਜੀ, ਕਿਵੇਂ ਲੱਗੀ ਤੁਹਾਨੂੰ ਇਹ ਸਾਖੀ? ਜੇਕਰ ਚੰਗੀ ਲੱਗੀ ਤਾਂ ਕਮੈਂਟਾਂ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਜ਼ਰੂਰ ਲਿਖਣਾ ਤੇ ਮੇਰੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।